ਲਗਾਤਾਰ ਪੂਰੇ ਦੋ ਦਿਨ ਲੱਗੀ ਕੜਾਕੇ ਦੀ ਧੁੱਪ ਤੋਂ ਬਾਅਦ ਅੱਜ ਪੂਰੇ ਪੰਜਾਬ ਦੇ ਅੰਦਰ ਧੁੰਦ ਛਾਈ ਹੋਈ ਹੈ। ਧੁੰਦ ਦਾ ਕਹਿਰ ਦੇਖਣ ਨੂੰ ਮਿਲ ਰਿਹਾ। ਸੰਘਣੀ ਧੁੰਦ ਹੋਣ ਕਰਕੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਵੀ ਮੁਸ਼ਕਿਲਾਂ ਪੇਸ਼ ਆ ਰਹੀਆਂ ਨੇ। ਇੱਕਦਮ ਦੋ ਦਿਨ ਕੜਾਕੇ ਦੀ ਲੱਗੀ ਧੁੱਪ ਤੋਂ ਬਾਅਦ ਪਈ ਕੜਾਕੇ ਦੀ ਠੰਡ ਨਾਲ ਬੱਚਿਆਂ ਅਤੇ ਬਜ਼ੁਰਗਾਂ ਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਆ ਸਕਦੀਆਂ ਹਨ। ਆਉਣ ਜਾਣ ਵਾਲੇ ਰਾਹਗੀਰਾਂ ਨੇ India News Punjab ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ। ਜ਼ਿਆਦਾ ਠੰਡ ਹੋਣ ਕਾਰਨ ਘਰਾਂ ਤੋਂ ਜ਼ਰੂਰੀ ਕੰਮ ਦੇ ਲਈ ਹੀ ਨਿਕਲਿਆ ਜਾਂਦਾ ਹੈ ਬਾਹਰ। ਠੰਡ ਦੇ ਵਿੱਚ ਬਾਹਰ ਨਿਕਲਣ ਦੇ ਲਈ ਕੋਟੀਆਂ, ਸਵੈਟਰਾਂ ਅਤੇ ਦਸਤਾਨੇ ਪਾ ਕੇ ਬਾਹਰ ਨਿਕਲਿਆ ਜਾਂਦਾ ਹੈ।
ਅੰਦਰ ਜਿਹੜਾ ਠੰਡ ਨੇ ਫੇਰ ਦਸਤਕ ਦਿੱਤੀ ਹੈ। ਜੇ ਗੱਲ ਕਰੀਏ ਅੰਮ੍ਰਿਤਸਰ ਦੀ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਅੰਦਰ ਲਗਾਤਾਰ ਦੋ ਦਿਨ ਕੜਾਕੇ ਦੀ ਧੁੱਪ ਲੱਗੀ ਸੀ, ਜਿਹਦੇ ਨਾਲ ਕਾਫੀ ਲੋਕਾਂ ਨੂੰ ਜਿਹੜੀ ਕਿਤੇ ਨਾ ਕਿਤੇ ਇਹ ਮਹਿਸੂਸ ਹੋਣ ਲੱਗਿਆ ਕਿ ਜਲਦੀ ਗਰਮੀ ਆ ਜਾਏਗੀ, ਪਰ ਜਿਹੜਾ ਅੱਜ ਜਿਹੜੀ ਮੌਸਮ ਨੇ ਫੇਰ ਕਰਵਟ ਬਦਲੀ ਆ ਤੇ ਅੱਜ ਸਵੇਰ ਤੋਂ ਹੀ ਜਿਹੜੀ ਕੜਾਕੇ ਦੀ ਜਿਹੜੀ ਆ ਠੰਡ ਜਾਰੀ ਹੋ ਚੁੱਕੀ ਹੈ। ਨਾਲ ਨਾਲ ਜੇ ਵਿਜ਼ਿਬਿਲਟੀ ਦੀ ਗੱਲ ਕਰੀਏ ਤਾਂ ਬਿਲਕੁਲ ਹੁਣ ਇਸ ਵੇਲੇ ਜ਼ੀਰੋ ਵਿਜ਼ਿਬਿਲਟੀ ਹੋ ਚੁੱਕੀ ਹੈ। ਨਾਲ ਨਾਲ ਜਿਹੜੀ ਧੁੰਦ ਦਾ ਜਿਹੜਾ ਪ੍ਰਕੋਪ ਹੈ ਪੂਰਾ ਛਾਇਆ ਹੋਇਆ। ਇਸ ਵੇਲੇ ਤੁਹਾਨੂੰ ਅਸੀਂ ਵਿਖਾ ਰਹੇ ਹਾਂ ਕਿ ਜਿਸ ਤਰੀਕੇ ਨਾਲ ਤੇ ਆਵਾਜਾਈ ਵਾਸਤੇ ਜਿਹੜੇ ਲੋਕ ਨੇ, ਰਾਹਗੀਰ ਨੇ, ਡੇਲੀ ਦੀ ਤਰ੍ਹਾਂ ਘਰਾਂ ਚੋਂ ਨਿਕਲਦੇ ਨੇ, ਪਰ ਕਿਤੇ ਨਾ ਕਿਤੇ ਜਿਹੜੀ ਠੰਡ ਦਾ ਕਹਿਰ ਆ ਉਹ ਲਗਾਤਾਰ ਜਾਰੀ ਹੈ। ਜਿਸ ਤਰੀਕੇ ਨਾਲ ਵੇਖ ਰਹੇ ਹੋ ਕਿ ਆਉਣ ਜਾਣ ਵਾਲੇ ਜਿਹੜੇ ਲੋਕ ਨੇ, ਵਹੀਕਲ ਵਾਲੇ ਨੇ, ਉਹ ਕਿਤੇ ਨਾ ਕਿਤੇ ਆਪਣੀਆਂ ਲਾਈਟਾਂ ਦੇ ਡਿੱਪਰਾਂ ਦੀ ਯੂਜ਼ ਕਰਦੇ ਨਜ਼ਰ ਆਉਂਦੇ ਨੇ। ਲੋਕ ਕਿਤੇ ਨਾ ਕਿਤੇ ਵੱਡੀਆਂ ਕੋਟੀਆਂ, ਸਵੈਟਰ ਪਾ ਕੇ ਜਿਹੜਾ ਸਫ਼ਰ ਕਰਦੇ ਨਜ਼ਰ ਆਉਂਦੇ ਨੇ, ਕਿਉਂਕਿ ਲਗਾਤਾਰ ਜਿੱਥੇ ਠੰਡ ਦੀ ਗੱਲ ਆ, ਜੇ ਇਹ ਜਿਹੜੀ ਠੰਡ ਆ, ਜਿਸ ਤਰੀਕੇ ਨਾਲ ਗਰਮੀ ਦਾ ਕਹਿਰ ਸੀਗਾ, ਉਸ ਤੋਂ ਬਾਅਦ ਜਿਹੜੀ ਠੰਡ ਹੋਈ ਹੈ ਕਿਤੇ ਨਾ ਕਿਤੇ ਬੱਚਿਆਂ ਤੇ ਬਜ਼ੁਰਗਾਂ ਲਈ ਕਾਫੀ ਹਾਨੀਕਾਰਕ ਵੀ ਹੋਏਗੀ, ਜਿਸ ਤਰੀਕੇ ਨਾਲ ਕਿਉਂਕਿ ਲੋਕ ਲਗਾਤਾਰ ਦੋ ਦਿਨ ਜਿਹੜੀ ਧੁੱਪ ਲੱਗੀ ਸੀ ਉਹਦੇ ਵਿੱਚ ਕਾਫੀ ਜਿਹੜੀ ਜਿਹੜਾ ਕੋਹਰਾ ਸੀਗਾ ਉਹਦਾ ਵੀ ਕਾਫੀ ਕਹਿਰ ਦਿਖਿਆ ਸੀਗਾ, ਪਰ ਕਿਤੇ ਨਾ ਕਿਤੇ ਜਿਹੜਾ ਬੱਚਿਆਂ ਤੇ ਬਜ਼ੁਰਗਾਂ ਲਈ ਹਾਨੀਕਾਰਕ ਹੋਊਗਾ। ਉਸ ਤਰੀਕੇ ਨਾਲ ਜੇ ਲੋਕਾਂ ਦੀ ਰਾਹਗੀਰਾਂ ਲਈ ਦੇਖਦੇ ਤੇ ਰਾਹਗੀਰਾਂ ਲਈ ਵੀ ਕੰਨ ਕਾਫੀ ਹਾਨੀਕਾਰਕ ਹੁੰਦਾ। ਕਿਤੇ ਨਾ ਕਿਤੇ ਲੋਕ ਡੇਲੀ ਦੀ ਡੇਲੀ ਸਫ਼ਰ ਕਰਦੇ ਨੇ। ਜਿਸ ਤਰੀਕੇ ਨਾਲ ਇੱਥੇ ਕੁਝ ਲੋਕ ਜਿਹੜੇ ਨੇ ਉਹ ਸਾਡੇ ਨਾਲ ਇੱਥੇ ਮੌਜੂਦ ਨੇ, ਆਪਾਂ ਗੱਲ ਵੀ ਕਰਾਂਗੇ। ਹਾਂਜੀ ਭਾਜੀ, ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਠੰਡ ਦੀ ਗੱਲ ਕਰੀਏ ਤੇ ਕਿਸ ਤਰੀਕੇ ਨਾਲ ਜੇ ਠੰਡ ਦੀ ਗੱਲ ਸੀਗੀ, ਦੋ ਦਿਨ ਧੁੱਪ ਲੱਗੀ ਸੀ, ਅੱਜ ਜੀ ਕਿਸ ਤਰੀਕੇ ਦਾ ਮੌਸਮ ਲੱਗ ਰਿਹਾ ਜਿਸ ਤਰੀਕੇ ਨਾਲ ਤੁਸੀਂ ਰੋਡ ਤੇ ਨਿਕਲ ਰਹੇ ਹੋ?
ਜਿਸ ਤਰ੍ਹਾਂ ਪਹਿਲਾਂ ਦੋ ਦਿਨ ਧੁੱਪ ਲੱਗੀ, ਐਂ ਲੱਗਦਾ ਜਿਸ ਤਰ੍ਹਾਂ ਗਰਮੀ ਇੱਕਦਮ ਹੀ ਆ ਗਈ ਆ, ਲੋਕਾਂ ਨੇ ਜੈਕਟਾਂ ਲਾਤੀਆਂ ਸੀ। ਪਰ ਅੱਜ ਦਾ ਜਿਹੜਾ ਮੌਸਮ ਆ, ਇੱਕਦਮ ਜਿਹੜੀ ਤਬਦੀਲੀ ਵੇਖਣ ਨੂੰ ਮਿਲੀ ਮੌਸਮ ਦੇ ਵਿੱਚ, ਕੋਹਰਾ ਬਹੁਤ ਜ਼ਿਆਦਾ ਪਿਆ, ਹੱਥ ਮਤਲਬ ਮੋਟਰਸਾਈਕਲ ਜਿਹੜਾ ਚਲਾਉਣਾ ਬੜਾ ਔਖਾ ਹੋਇਆ ਪਿਆ ਤੇ ਜਿਹੜੀ ਧੁੰਦ ਆ ਉਹ ਵੀ ਇੰਨੀ ਜ਼ਿਆਦਾ ਪਈ ਆ ਕਿ ਅੱਜ ਸਵੇਰੇ ਬਿਲਕੁਲ ਦਿਖਾਈ ਨਹੀਂ ਦੇਣ ਡਿਆ। ਹੁਣ ਵੀ ਕਿਤੇ ਉਹ ਟਾਵਾਂ ਟਾਵਾਂ ਬੰਦਾ ਜਿਹੜਾ ਆਉਂਦਾ ਜਾਂਦਾ ਦਿਖਾਈ ਦਿੰਦਾ ਵਾ। ਸੋ ਜਿਹੜਾ ਇਹ ਠੰਡ ਇੱਕਦਮ ਫੇਰ ਆਈ ਆ, ਮੈਂ ਤੇ ਇਹੀ ਬੇਨਤੀ ਕਰਦਾ ਵਾਂ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੇ ਬੱਚੇ ਤੇ ਬਜ਼ੁਰਗ ਆ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ, ਠੰਡ ਤੋਂ ਬਚ ਕੇ ਰਹੋ, ਕਿਉਂਕਿ ਜਿਹੜਾ ਮੌਸਮ ਦਾ ਬਦਲਣਾ ਜਿਹੜਾ ਨਾ ਉਹ ਇੱਕਦਮ ਹੀ ਜਿਸ ਤਰ੍ਹਾਂ ਚੇਂਜ ਹੋਇਆ ਵਾ ਤੇ ਠੰਡ ਕਰਕੇ ਜਿਹੜਾ ਵੀ ਮਤਲਬ ਬਜ਼ੁਰਗਾਂ ਦਾ ਤੇ ਬੱਚਿਆਂ ਦਾ ਬੁਰਾ ਹਾਲ ਆ।
ਸਿਹਤ ਵਿਭਾਗ ਵੱਲੋਂ ਵੀ ਲਗਾਤਾਰ ਵੱਖ-ਵੱਖ ਤਰੀਕੇ ਨਾਲ ਐਡਵਾਈਜ਼ਰੀ ਜਾਰੀ ਕੀਤੀ ਜਾਂਦੀ ਆ ਕਿ ਲੋਕ ਜਿਹੜੇ ਨੇ, ਬੱਚੇ ਆ, ਬਜ਼ੁਰਗ ਆ, ਆਪਣੀ ਸਿਹਤ ਦਾ ਧਿਆਨ ਰੱਖਣ, ਕਿਉਂਕਿ ਜ਼ਿਆਦਾਤਰ ਬੱਚਿਆਂ ਲਈ ਜ਼ਿਆਦਾ ਹਾਨੀਕਾਰਕ ਸਰਦੀ ਹੁੰਦੀ ਹੈ। ਜਿਸ ਤਰੀਕੇ ਨਾਲ ਧੁੱਪ ਲੱਗੀ ਸੀ, ਕਾਫੀ ਲੋਕਾਂ ਨੂੰ ਮਹਿਸੂਸ ਹੋਣ ਲੱਗ ਪਿਆ ਸੀਗਾ ਕਿ ਜਿਸ ਤਰੀਕੇ ਨਾਲ ਗਰਮੀ ਆ ਜਾਣੀ ਆ, ਪਰ ਅੱਜ ਜਿਹੜੀ ਇੱਕਦਮ ਕਰਵਟ ਬਦਲੀ ਹੈ। ਜੇ ਤੁਸੀਂ ਰਸਤੇ 'ਚ ਨਿਕਲ ਰਹੇ ਹੋ, ਲਾਈਟਾਂ ਦੀ ਯੂਜ਼ ਕਰ ਰਹੇ ਹੋ, ਜੇ ਸੜਕ ਤੋਂ ਡਿਵਾਈਡਰਾਂ ਦੀ ਗੱਲ ਕਰੀਏ, ਚਿੱਟੀਆਂ ਪੱਟੀਆਂ ਦੀ ਰਾਹਤ ਕਰੀਏ, ਕਿੰਨੀ ਕੁ ਰਾਹਤ ਮਿਲਦੀ ਹੈ ਉਹਨਾਂ ਨਾਲ ਇਸ ਧੁੰਦ ਵਿੱਚ?
ਨਹੀਂ, ਜਿੱਥੇ ਜਿੱਥੇ ਜਿਹੜੀਆਂ ਸੜਕਾਂ ਤੇ ਚਿੱਟੀਆਂ ਪੱਟੀਆਂ ਲੱਗੀਆਂ ਵਾ ਉੱਥੇ ਤੇ ਚਲੋ ਬੰਦਾ ਵੇਖ ਕੇ ਲੰਘ ਜਾਂਦਾ ਵੀ ਲੱਗ ਲੱਗ ਪਤਾ ਲੱਗਦਾ ਵੀ ਕੋਈ ਆਉਣ ਡਿਆ, ਨਹੀਂ ਤੇ ਧੁੰਦ ਵਿੱਚ ਬਹੁਤ ਜ਼ਿਆਦਾ ਐਕਸੀਡੈਂਟ ਹੋਣ ਦਾ ਵੀ ਖਤਰਾ ਰਹਿੰਦਾ ਵਾ।
ਸੋ ਜਿਹੜਾ ਵਾ ਠੰਡ ਜਿਹੜੀ ਇੱਕਦਮ ਵਧਣ ਕਰਕੇ ਜਿਹੜਾ ਵਾ ਕਾਫੀ ਜਿਹੜਾ ਵਾ ਬਜ਼ੁਰਗਾਂ ਤੇ ਜਿਹੜੇ ਬੱਚਿਆਂ ਦੇ ਸਿਹਤ ਤੇ ਅਸਰ ਪੈ ਰਿਹਾ।
ਬਿਲਕੁਲ, ਲਗਾਤਾਰ ਤਸਵੀਰਾਂ ਹੀ ਤੁਹਾਨੂੰ ਅਸੀਂ ਦਿਖਾ ਰਹੇ ਸੀ, ਕੁਝ ਰਾਹਗੀਰਾਂ ਨਾਲ ਵੀ ਗੱਲ ਕਰ ਰਹੇ ਸੀਗੇ ਕਿ ਲਗਾਤਾਰ ਜਿਸ ਤਰੀਕੇ ਨਾਲ ਸਵੇਰ ਤੋਂ ਹੀ ਜਿਹੜੀ ਕੜਾਕੇ ਦੀ ਠੰਡ ਦੀ ਗੱਲ ਕਰੀਏ, ਕੜਾਕੇ ਦੀ ਜਿਹੜੀ ਠੰਡ ਹੋਈ ਆ, ਨਾਲ ਨਾਲ ਜਿਹੜੀ ਧੁੰਦ ਦਾ ਜਿਹੜਾ ਕਹਿਰ ਛਾਇਆ ਹੋਇਆ ਤੇ ਵਿਜ਼ਿਬਿਲਟੀ ਬਿਲਕੁਲ ਜ਼ੀਰੋ ਹੋ ਚੁੱਕੀ ਹੈ। ਉਸ ਦੇ ਨਾਲ ਲਗਾਤਾਰ ਲੋਕਾਂ ਨੂੰ ਕਿਤੇ ਨਾ ਕਿਤੇ ਰਾਹਗੀਰਾਂ ਨੂੰ ਆਵਾਜਾਈ ਵਾਸਤੇ ਕਾਫੀ ਪਰੇਸ਼ਾਨੀ ਦਾ ਮੁਸ਼ਕਲਾਂ ਸਾਹਮਣਾ ਕਰਨਾ ਪੈ ਰਿਹਾ। ਨਾਲ ਨਾਲ ਬੱਚਿਆਂ ਤੇ ਬਜ਼ੁਰਗਾਂ ਨੂੰ ਵੀ ਇਸ ਸਮੇਂ ਦੇ ਵਿੱਚ ਆਪਣੀ ਸਿਹਤ ਦਾ ਧਿਆਨ ਰੱਖਣ ਦਾ ਜ਼ਰੂਰੀ ਹੈ, ਕਿਉਂਕਿ ਜਿਸ ਤਰੀਕੇ ਨਾਲ ਇੱਕਦਮ ਗਰਮੀ ਹੋ ਕੇ ਸਰਦੀ ਹੁੰਦੀ ਹੈ ਤੇ ਉਹ ਕਾਫੀ ਜਿਹੜੇ ਆ ਸਿਹਤਾਂ ਲਈ, ਬੱਚਿਆਂ ਤੇ ਬਜ਼ੁਰਗਾਂ ਲਈ ਸਿਹਤ ਲਈ ਹਾਨੀਕਾਰਕ ਹੁੰਦੀ ਹੈ। ਤੇ ਅਸੀਂ ਵੀ ਸਾਰਿਆਂ ਨੂੰ ਆਪਣੇ indianews Punjab ਤੋਂ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਲੋਕ ਘਰਾਂ ਤੋਂ ਜ਼ਰੂਰੀ ਕੰਮ ਹੋਵੇ ਤੇ ਤਾਂ ਹੀ ਬਾਹਰ ਨਿਕਲਣ ਅਤੇ ਬਿਨਾਂ ਕੰਮ ਤੋਂ ਘਰਾਂ ਤੋਂ ਬਾਹਰ ਨਾ ਨਿਕਲਿਆ ਜਾਵੇ ਅਤੇ ਬੱਚੇ ਅਤੇ ਬਜ਼ੁਰਗਾਂ ਲਈ ਖਾਸ ਤੌਰ ਤੇ ਵੱਡੀਆਂ ਜਿਹੜੀਆਂ ਮੋਟੀਆਂ ਜੈਕਟਾਂ ਪਾ ਕੇ ਨਿਕਲਿਆ ਜਾਵੇ ਘਰਾਂ ਤੋਂ ਬਾਹਰ ਅਤੇ ਰਾਹਗੀਰ ਜਿਹੜੇ ਨੇ ਉਹ ਆਪਣੇ ਹੱਥਾਂ ਉੱਤੇ ਗਲਵਜ਼ ਪਾ ਕੇ ਫਿਰ ਹੀ ਬਾਈਕਾਂ ਉੱਤੇ ਸਵਾਰੀ ਕਰਨ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ indianews Punjab ਦੇ ਨਾਲ। ਅੰਮ੍ਰਿਤਸਰ Ajnala ਤੋਂ ਜਗਜੀਤ ਸਿੰਘ ਦੀ ਰਿਪੋਰਟ।